ਫੇਰ ਅੱਜ ਗਾਜਰਾਂ ਦਾ ਟੋਕਰਾ ਧਰ ਲਿਆ ਯਾਰ ਤੈਂ, ਰੋਜ਼ ਰੋਜ਼ ਗਾਜਰਾਂ ਖਵਾ ਖਵਾ ਕਮਲਾ ਕਰੇਂ, ਗੱਲ ਨਹੀਂ ਬਾਤ ਨਹੀਂ।
ਨਹੀਂ ਨਹੀਂ ਜੀ, ਅੱਜ ਆਪਾਂ ਸਬਜ਼ੀ ਨਹੀਂ ਬਣਾਉਣ ਲੱਗੇ, ਅੱਜ ਆਪਾਂ ਬਣਾਉਣ ਲੱਗੇ ਹਾਂ ਗਾਜਰਾਂ ਦਾ ਬਹੁਤ ਹੀ ਟੇਸਟੀ ਅਚਾਰ, ਜਿਹੜਾ ਲੰਮਾ ਟਾਈਮ ਚੱਲੇ ਤੇ ਖਰਾਬ ਨਾ ਹੋਵੇ। ਤੇ ਇਹਦੇ ਲਈ
ਹਾਂਜੀ, ਇਹ ਤਾਂ ਹੈ ਰਮਨ, ਚਾਰ ਨੂੰ ਇਹਨੂੰ ਉਰਲੀ ਬੜੀ ਛੇਤੀ ਲੱਗਦੀ ਹੈ ਨਾ।
ਹਾਂਜੀ ਹਾਂਜੀ ਤੇ ਇਹਨੂੰ ਆਪਾਂ ਦੱਸਾਂਗੇ ਵੀ ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਇਹਨੂੰ ਵੀ ਬਣਾਉਣਾ ਗਾ ਵੀ ਜਿਹਦੇ ਨਾਲ ਖਰਾਬ ਨਾ ਹੋਵੇ।
ਹੂੰ।
ਇਹਦੇ ਲਈ ਆਪਾਂ ਲਈਆਂ ਨੇ ਜੀ ਦੋ ਜਾਂ ਤਿੰਨ ਕਿਲੋ ਜਿੰਨੇ ਵੀ ਆਪਾਂ ਅਚਾਰ ਬਣਾਉਣਾ, ਵਧੀਆ ਗਾਜਰਾਂ ਲੈ ਲੈਣੀਆਂ ਨੇਗੀਆਂ, ਨਾ ਹੀ ਜ਼ਿਆਦਾ ਮੋਟੀਆਂ ਹੋਣ ਤੇ ਨਾ ਹੀ ਪਤਲੀਆਂ।
ਵਧੀਆ ਲਾਲ ਲਾਲ ਗਾਜਰਾਂ ਹੋਣ ਹਨਾ।
ਹਾਂਜੀ, ਤੇ ਇਹਨਾਂ ਨੂੰ ਆਪਾਂ ਉੱਪਰੋਂ ਛਿੱਲ ਲਿਆ ਸੀਗਾ ਤੇ ਉਸ ਤੋਂ ਬਾਅਦ ਦੋ ਤਿੰਨ ਵਾਰ ਧੋ ਕੇ ਤੇ ਇਹਨੂੰ ਹੁਣ ਆਪਾਂ ਸੁਕਾ ਲਿਆ ਜੀ। ਜੇਕਰ ਧੁੱਪ ਹੋਵੇ ਤਾਂ ਧੁੱਪੇ ਰੱਖ ਸਕਦੇ ਨੇ, ਕਿਸੇ ਵੀ ਕੱਪੜੇ ਨਾਲ ਆਪਾਂ ਇਹਦੇ ਜਿਹੜਾ ਉੱਪਰ ਪਾਣੀ ਆ ਉਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ, ਕਿਉਂਕਿ ਜੇਕਰ ਇਹਦੇ ਵਿੱਚ ਪਾਣੀ ਆ, ਨਮੀ ਰਹਿ ਗਈ ਤੇ ਇਸੇ ਵਜ੍ਹਾ ਕਰਕੇ ਜਿਹੜਾ ਆਪਣਾ ਅਚਾਰ ਆ ਉਹ ਉੱਲੀ ਲੱਗ ਜੂ, ਖਰਾਬ ਹੋ ਜੂਗਾ ਜੀ।
ਠੀਕ ਹੈ। ਹੂੰ।
ਜੇਕਰ ਆਪਾਂ ਥੋੜੇ ਕੁ ਦਿਨਾਂ ਵਾਸਤੇ ਖਾਣਾ, ਥੋੜਾ ਜਿਹਾ ਬਣਾਉਣਾ ਗਾ, ਫਿਰ ਤਾਂ ਇਹਨੂੰ ਜਿਵੇਂ ਮਰਜ਼ੀ ਪਾ ਲਈਏ ਜੀ, ਮਤਲਬ ਵੀ ਵਧੀਆ ਰਹਿੰਦਾ ਗਾ।
ਇਹ ਰਮਨ ਪਿਛਲੇ ਚਾਰ ਦੀ ਤਰ੍ਹਾਂ ਹੀ ਪਾਵੋਗੇ ਜਿਵੇਂ ਆਪਾਂ ਪਿਛਲਾ ਪਾਇਆ ਸੀ, ਉਹ ਤਾਂ ਬਹੁਤ ਟੇਸਟੀ ਬਣਿਆ ਸੀਗਾ ਯਾਰ।
ਹਾਂਜੀ ਹਾਂਜੀ ਹਾਂਜੀ, ਨਾਲੇ ਉਹ ਲੰਮਾ ਟਾਈਮ ਚੱਲਦਾ ਗਾ।
ਹੂੰ।
ਤੇ ਇਹਦੇ ਲਈ ਆਪਾਂ ਹੁਣ ਜਿਹੜੀਆਂ ਗਾਜਰਾਂ ਨੇ ਸੁੱਕ ਗਈਆਂ ਚੰਗੀ ਤਰ੍ਹਾਂ, ਜਿਹੜੀਆਂ ਧੋਤੀਆਂ ਸੀਗੀਆਂ ਆਪਾਂ ਇਹ ਛਿੱਲੀਆਂ ਹੋਈਆਂ ਨੇਗੀਆਂ, ਤੇ ਹੁਣ ਆਪਾਂ ਇਹਨਾਂ ਨੂੰ ਚੀਰ ਲੈਂਦੇ ਹਾਂ ਜੀ।
ਹਾਂਜੀ।
ਹੁਣ ਜਿਹੜੀਆਂ ਜਿਹੜੀਆਂ ਜ਼ਿਆਦਾ ਮੋਟੀਆਂ ਨੇਗੀਆਂ ਇਹਨਾਂ ਵਿੱਚ
ਨਰੜੇ ਜੇ ਆ, ਮਤਲਬ ਜਿੰਨਾ ਚੋਂ ਨਰੜੇ ਕੱਢ ਦੇਣੇ ਨੇ।
ਹਾਂਜੀ ਹਾਂਜੀ ਇਹ ਆਪਾਂ ਉੱਪਰੋਂ ਉੱਪਰੋਂ ਸਾਰੀਆਂ ਛਿੱਲ ਲਾਂਗੇ, ਤੇ ਜਿਹੜਾ ਵਿਚਕਾਰਲਾ ਪਾਰਟ ਆ ਜਿਹਦਾ ਨਾਰੜਾ ਕਹਿ ਦਿੰਦੇ ਆ, ਇਹਨੂੰ ਆਪਾਂ ਕੱਢ ਦਾਂਗੇ ਜੀ।
ਠੀਕ ਹੈ। ਹੂੰ। ਇਹ ਤਾਂ ਫਿਰ ਸਵਾਦ ਵੀ ਨਹੀਂ ਲੱਗਦਾ ਰਮਨ ਚਾਰ ਚ।
ਹਾਂਜੀ ਹਾਂਜੀ, ਸਹੀ ਗੱਲ ਆ ਜੀ। ਇਸ ਕਰਕੇ ਗਾਜਰਾਂ ਮਤਲਬ ਨਾ ਹੀ ਜ਼ਿਆਦਾ ਮੋਟੀਆਂ ਹੋਣ ਤੇ ਨਾ ਹੀ ਪਤਲੀਆਂ, ਉਹਦਾ ਵੀ ਬਹੁਤ ਹੀ ਟੇਸਟੀ ਅਚਾਰ ਬਣਦਾ ਜੀ।
ਠੀਕ ਹੈ ਜੀ, ਹੁਣ ਆਪਾਂ ਚੀਰ ਲਈਏ ਤੇ ਅਗਲਾ ਪ੍ਰੋਸੈਸ ਫੇਰ ਦੱਸਦੇ ਹਾਂ ਦੋਸਤਾਂ ਨੂੰ।
ਹਾਂਜੀ, ਲਓ ਜੀ, ਗਾਜਰਾਂ ਆਪਾਂ ਚੰਗੀ ਤਰ੍ਹਾਂ ਧੋ ਕੇ ਸੁਕਾ ਕੇ ਵਧੀਆ ਚੰਗੀ ਤਰ੍ਹਾਂ ਆਪਾਂ ਚੀਰ ਲਈਆਂ, ਕੋਈ ਨਮੀ ਨਹੀਂ ਗੀ ਹੈਗੀ ਇਹਦੇ ਵਿੱਚ। ਤੇ ਇਹ ਹੈਗੇ ਨੇ ਜੀ ਢਾਈ ਕਿਲੋ, ਤੁਸੀਂ ਵੱਧ ਘੱਟ ਜਿੰਨਾ ਕੁ ਪਾਉਣਾ ਤੁਸੀਂ ਉਨੀ ਕੁ ਚੀਰ ਲੈਣੀਆਂ ਨੇ ਜੀ।
ਠੀਕ ਹੈ ਜੀ, ਢਾਈ ਕਿਲੋ ਗਾਜਰਾਂ ਲੈ ਲਈਆਂ ਆਪਾਂ।
ਤੇ ਇੱਧਰ ਹਾਂਜੀ, ਤੇ ਇੱਧਰ ਆਪਾਂ ਲਈ ਹੈ ਜੀ ਪੀਪੀ, ਇਹ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਧੁੱਪੇ ਸੁਕਾ ਲਈ ਸੀਗੀ, ਵਿੱਚ ਨਮੀ ਨਾ ਰਵੇ ਤੇ ਜਿਹੜਾ ਆਪਣਾ ਅਚਾਰ ਆ ਉਹ ਵਧੀਆ ਰਵੇ, ਖਰਾਬ ਨਾ ਹੋਵੇ।
ਹੂੰ। ਕਈ ਵਾਰੀ ਕਾਰਨ ਵੀ ਇਹੀ ਰਹਿ ਜਾਂਦਾ ਰਮਨ ਨਾ ਅਚਾਰ ਖਰਾਬ ਹੋਣ ਦਾ ਵੀ ਪੀਪੀ ਸਲਾਬੀ ਹੁੰਦੀ ਹੈ, ਵਿੱਚ ਆਪਾਂ ਕੱਪੜਾ ਮਾਰ ਦਿੰਦੇ ਹਾਂ ਇਕੱਲਾ ਤੇ ਉਵੇਂ ਹੀ ਪਾ ਦਿੰਦੇ ਹਾਂ।
ਹਾਂਜੀ ਹਾਂਜੀ, ਧੁੱਪ ਲਵਾਉਣੀ ਮਤਲਬ ਵੀ ਇਹਨੂੰ ਚਾਹੀਦੀ ਆ ਵੀ ਤਾਂ ਜਿਹੜੀ ਸਾਰੀ ਸਿੱਲ ਉਹ ਖਤਮ ਹੋ ਜੇ ਤੇ ਵਧੀਆ ਆਪਣਾ ਕੋਈ ਵੀ ਜਿਹੜਾ ਭਾਂਡਾ ਗਾ ਉਹ ਮਤਲਬ ਸਿੱਲਾ ਨਾ ਹੋਵੇ, ਆਪਣਾ ਅਚਾਰ ਵਧੀਆ ਰਵੇ ਜੀ।
ਹੂੰ। ਠੀਕ ਹੈ ਜੀ, ਤੇ ਆਹ ਕੀ ਕੁਛ ਹੈ?
ਤੇ ਆਹ ਆਪਾਂ ਲੈਣੀ ਜੀ ਮਸਾਲੇ, ਆਹ ਆਪਾਂ ਜਿਹੜਾ ਮਸਾਲਾ ਜਿਹੜਾ ਘਰੇ ਬਣਾਇਆ ਸੀ ਜੀ ਉਹ ਵਾਲਾ ਗਾ, ਇਹਦੀ ਵੀ ਵੀਡੀਓ ਜ਼ਰੂਰ ਲੈ ਕੇ ਹਾਜ਼ਰ ਹੋਵਾਂਗੇ, ਕਿਉਂਕਿ ਜਿਹੜੀ ਇਹ ਅਚਾਰ ਦਾ ਜਿਹੜਾ ਮਸਾਲਾ ਬਣਾਇਆ ਘਰ ਵਿੱਚ, ਇਹਦੇ ਨਾਲ ਜਿਹੜਾ ਅਚਾਰ ਉਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ। ਹਰੇਕ ਅਚਾਰ 'ਚ ਅਸੀਂ ਇਹੀ ਮਸਾਲਾ ਯੂਜ਼ ਕਰਦੇ ਹਾਂ ਤੇ ਬਹੁਤ ਵਧੀਆ ਇਹਦਾ ਰਿਜ਼ਲਟ ਆਉਂਦਾ ਜੀ।
ਹਾਂਜੀ।
ਤੇ ਜੇਕਰ ਤੁਸੀਂ ਮਤਲਬ ਵੀ ਇਹਨੂੰ ਬਾਜ਼ਾਰ 'ਚੋਂ ਲਿਆਉਣਾ ਚਾਹੁੰਦੇ ਹੋ ਤਾਂ ਬਾਜ਼ਾਰੋਂ ਵੀ ਲਿਆ ਕੇ ਇਹਨੂੰ ਪਾ ਸਕਦੇ ਹੋ, ਇਹਦੇ ਨਾਲ ਜਿਹੜਾ ਅਚਾਰ ਉਹ ਬਿਲਕੁਲ ਵੀ ਖਰਾਬ ਨਹੀਂ ਹੁੰਦਾ।
ਬਾਜ਼ਾਰਾਂ 'ਚੋਂ ਵੀ ਇਹ ਡੱਬੇ 'ਚ ਮਿਲ ਜਾਂਦੇ ਰਮਨ ਹਨਾ।
ਹਾਂਜੀ ਹਾਂਜੀ, ਤੇ ਮਸਾਲੇ ਦੇ ਨਾਲ ਵੀ ਮਤਲਬ ਜਿਹੜਾ ਆਪਾਂ ਨੂੰ ਤਰੀਕਾ ਵੀ ਪਤਾ ਹੋਣਾ ਚਾਹੀਦਾ ਕਿ ਵੀ ਆਪਾਂ ਕਿਵੇਂ ਪਾਉਣਾ ਹੈ। ਕਈ ਵਾਰ ਆਪਣਾ ਮਤਲਬ ਕਈ ਛੋਟੀ ਛੋਟੀਆਂ ਗਲਤੀਆਂ ਕਰਕੇ ਜਿਹੜਾ ਆਪਣਾ ਅਚਾਰ ਹੈ, ਆਪਣਾ ਜਿਹੜਾ ਕੀਮਤੀ ਸਮਾਂ ਉਹ ਤਾਂ ਖਰਾਬ ਹੁੰਦਾ ਹੀ ਹੁੰਦਾ, ਆਪਣਾ ਅਚਾਰ ਵੀ ਖਰਾਬ ਹੋ ਜਾਂਦਾ ਜੀ, ਕਿਉਂਕਿ ਪਾਉਣਾ ਇਹਨਾਂ ਨੂੰ ਸੰਭਾਲ ਕੇ ਰੱਖਣਾ ਕਿੰਨਾ ਟਾਈਮ ਲੱਗਦਾ ਜੀ ਇਹਨਾਂ ਨੂੰ।
ਹਾਂਜੀ।
ਤੇ ਇੱਧਰ ਆਪਾਂ ਲਈ ਹੈ ਜੀ ਸੌਂਫ, ਇਹ ਆਪਾਂ ਲਏ ਨੇ ਜੀ ਢਾਈ ਚਮਚ, ਤੇ ਦੋ ਚਮਚ ਆਪਾਂ ਲਏ ਨੇ ਜੀ ਜੀਰਾ।
ਹੂੰ ਤੇ ਠੀਕ ਹੈ।
ਤੇ ਆਹ ਆਪਾਂ ਲਵਾਂਗੇ ਜੀ ਅਜਵਾਇਣ। ਅਜਵਾਇਣ ਆ ਜਿਹੜੀ ਉਹ ਮਤਲਬ ਗਾਜਰ ਦੇ ਅਚਾਰ ਨੂੰ ਬਹੁਤ ਹੀ ਜ਼ਿਆਦਾ ਟੇਸਟੀ ਬਣਾ ਦਿੰਦੀ ਹੈਗੀ, ਤੇ ਮਤਲਬ ਗਾਜਰ ਦਾ ਅਚਾਰ ਆਪਾਂ ਜਿਵੇਂ ਸਬਜ਼ੀ 'ਚ ਵੀ ਪਾਉਂਦੇ ਹਾਂ ਉਹਦਾ ਮਤਲਬ ਟੇਸਟ ਹੀ ਅਲੱਗ ਆਉਂਦਾ ਹੈਗਾ। ਸੋ ਜਿਹੜੀ ਅਜਵਾਇਣ ਉਹ ਤਾਂ ਗਾਜਰ ਵਾਸਤੇ ਬਣੀ ਹੈ ਤੇ ਜ਼ਰੂਰ ਪਾਇਓ ਜੀ ਇਹ।
ਹੂੰ।
ਇਹ ਆਪਾਂ ਡੇਢ ਚਮਚਾ ਲਈ ਹੈਗੀ।
ਹਾਂਜੀ।
ਤੇ ਇੱਧਰ ਆਪਾਂ ਲਈ ਹੈ ਜੀ ਸੁੱਕੇ ਮੇਥੇ, ਇਹ ਆਪਾਂ ਲਏ ਨੇ ਜੀ ਤਿੰਨ ਚਮਚ।
ਠੀਕ ਹੈ, ਤਿੰਨ ਚਮਚੇ ਸੁੱਕੇ ਮੇਥੇ।
ਤੇ ਆਪਣਾ ਬਸ ਉਹੀ ਮਸਾਲਾ ਆ ਗਿਆ ਜੀ, ਇਹ ਥੋੜਾ ਸੀਗਾ ਇਸ ਕਰਕੇ ਮੈਨੂੰ ਆਹ ਮਸਾਲਾ ਹੋਰ ਬਣਾਉਣਾ ਪਿਆ। ਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਪੈਂਦੀਆਂ ਨੇ ਜੀ, ਜਿਵੇਂ ਆਪਾਂ ਪਾ ਸਕਦੇ ਸਿੰਥੈਟਿਕ ਵਿਨੇਗਰ ਇਹਦੇ ਵਿੱਚ ਪਾਇਆ ਹੋਇਆ ਹੈਗਾ, ਇਹਦੇ ਨਾਲ ਜਿਹੜਾ ਅਚਾਰ ਉਹ ਖਰਾਬ ਨਹੀਂ ਹੁੰਦਾ ਜੀ।
ਹੂੰ।
ਤੇ ਆਪਾਂ ਦੂਜਾ ਜਿਹੜਾ ਵਿਨੇਗਰ ਉਹ ਵੀ ਯੂਜ਼ ਕਰ ਸਕਦੇ ਹਾਂ।
ਠੀਕ ਹੈ ਜੀ।
ਤੇ ਆਪਾਂ ਸਰੋਂ ਦਾ ਤੇਲ ਤਾਂ ਪਾਉਣਾ ਹੀ ਪਾਉਣਾ ਜੀ। ਤੇ ਚਲੋ ਜੀ ਫਿਰ ਕਰਦੇ ਹਾਂ ਸਟਾਰਟ।
ਹਾਂਜੀ, ਹੁਣ ਚਲੋ ਦੱਸੀਏ ਜੀ ਫਿਰ ਕਿਵੇਂ ਕੁਛ ਕਰਨਾ।
ਹਾਂਜੀ, ਤੇ ਆਪਾਂ ਇੱਧਰ ਲੈ ਲਈ ਜੀ ਇੱਕ ਕੜਾਹੀ, ਪੈਨ, ਤੇ ਇਹਨੂੰ ਆਪਾਂ ਗੈਸ ਔਨ ਕਰ ਲੈਂਦੇ ਹਾਂ ਜੀ।
ਠੀਕ ਹੈ। ਠੀਕ ਹੈ ਜੀ।
ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਤਿੰਨ ਮਸਾਲੇ, ਕੱਲੀ ਅਜਵਾਇਣ ਨੂੰ ਛੱਡ ਕੇ, ਅਜਵਾਇਣ ਨਹੀਂ ਭੁੰਨਣੀ ਜੀ, ਨਹੀਂ ਤਾਂ ਇਹ ਕੌੜੀ, ਹਾਂਜੀ ਇਹ ਕੌੜੀ ਹੋ ਜਾਂਦੀ ਹੈ ਭੁੰਨਣ ਨਾਲ।
ਠੀਕ ਹੈ, ਅਜਵਾਇਣ ਆਪਾਂ ਡਾਇਰੈਕਟ ਹੀ ਪਾਉਣੀ ਹੈ। ਹੈਂ? ਹੂੰ।
ਤੇ ਇੱਧਰ ਆਪਾਂ ਲਏ ਨੇ ਜੀ ਸੁੱਕੇ ਮੇਥੇ, ਇਹ ਆਪਾਂ ਇਹਨਾਂ ਦੀ ਨਮੀ ਜੀ ਖਤਮ ਕਰਨੀ, ਇਹਨਾਂ ਨੂੰ ਵੀ ਜ਼ਿਆਦਾ ਨਹੀਂ ਆਪਾਂ ਕਾਲਾ ਕਰਨਾ, ਬਸ ਹਲਕਾ ਜੀ ਭੁੰਨਣਾ ਜੀ।
ਠੀਕ ਹੈ ਜੀ।
ਸੌਂਫ ਤੇ ਜੀਰਾ, ਇਹਨਾਂ ਤਿੰਨਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ, ਕਾਲਾ ਨਹੀਂ ਕਰਨਾ, ਬਸ ਹਲਕੀ ਜਿਹੀ ਇਹਨਾਂ ਦੀ ਨਮੀ ਜੀ ਆਪਾਂ ਖਤਮ ਕਰ ਲੈਣੀ ਆ, ਵੀ ਤਾਂ ਜੋ ਜਿਹੜੀ ਇਹਨਾਂ ਵਿੱਚ ਨਮੀ ਹੈਗੀ ਉਹ ਇਹਨਾਂ ਵਿੱਚ ਨਾ ਰਵੇ, ਮਤਲਬ ਅਚਾਰ ਆਪਣਾ ਵਧੀਆ ਰਵੇ ਜੀ, ਖਰਾਬ ਨਾ ਹੋਵੇ।
ਹੂੰ। ਹੂੰ। ਠੀਕ ਹੈ ਜੀ, ਹਲਕੇ ਜਿਹੇ ਰੋਸਟ ਕਰ ਲੈਣੇ ਆ ਮਤਲਬ ਆਪਾਂ।
ਹਾਂਜੀ, ਤੇ ਜਿਹੜੇ ਆ ਸੁੱਕੇ ਮੇਥੇ ਨੇ ਜੀ, ਇਹ ਤਾਂ ਮਤਲਬ ਅਚਾਰ ਖਰਾਬ ਹੋਣ ਹੀ ਨਹੀਂ ਦਿੰਦੇ, ਉਹ ਵੀ ਆਪਣੀ ਹੈਲਥ ਵਾਸਤੇ ਹੈਲਥੀ ਨੇ ਜੀ ਬਹੁਤ ਜ਼ਿਆਦਾ।
ਹੂੰ। ਹਾਂਜੀ।
ਸੌਂਫ ਹੈ ਉਹ ਹਾਜ਼ਮੇ ਨੂੰ ਦਰੁਸਤ ਰੱਖਦੀ ਹੈ, ਤੇ ਜੀਰਾ ਜਿਹੜਾ ਉਹ ਸਵਾਦ ਨੂੰ ਦੋ ਗੁਣਾ ਕਰ ਦਿੰਦਾ ਜੀ।
ਹੂੰ।
ਸੋ ਹਰੇਕ ਜਿਹੜਾ ਮਸਾਲਾ ਉਹਦੇ ਅਲੱਗ-ਅਲੱਗ ਮਤਲਬ ਵੀ ਟੇਸਟ ਵੀ ਅਲੱਗ-ਅਲੱਗ ਹੁੰਦਾ ਜੀ, ਤੇ ਫਾਇਦੇ ਵੀ ਅਲੱਗ-ਅਲੱਗ ਹੁੰਦੇ ਨੇ ਜੀ।
ਹਾਂਜੀ। ਹੂੰ, ਕਿਉਂਕਿ ਮਸਾਲਿਆਂ ਨੂੰ ਜੇ ਆਪਾਂ ਪ੍ਰੋਪਰ ਢੰਗ ਨਾਲ ਤੇ ਪ੍ਰੋਪਰ ਮਾਤਰਾ ਨਾਲ ਪਾਵਾਂਗੇ ਤਾਂ ਆਟੋਮੈਟਿਕਲੀ ਸਵਾਦ ਬਣਦੀ ਹੈ ਚੀਜ਼।
ਹਾਂਜੀ ਹਾਂਜੀ, ਆਟੋਮੈਟਿਕ ਜਿਹੜੀ ਚੀਜ਼ ਆ ਉਹ ਸਵਾਦ ਬਣਦੀ।
ਚਲੋ ਹੁਣ ਆਪਾਂ ਇਹਨੂੰ ਇੱਕ ਵਾਰੀ ਭੁੰਨ ਲਈਏ ਜੀ, ਹਨਾ?
ਹਾਂਜੀ, ਲਓ ਜੀ ਮਸਾਲੇ ਆਪਾਂ ਚੰਗੀ ਤਰ੍ਹਾਂ ਭੁੰਨ ਲਏ, ਤੇ ਹੁਣ ਆਪਾਂ ਇਹਨੂੰ ਕਰ ਦਿੰਨੇ ਜੀ ਬੰਦ, ਤੇ ਇਹਨੂੰ ਆਪਾਂ ਕੱਢ ਦਿੰਨੇ ਆ ਇੱਕ ਪਲੇਟ 'ਚ ਜੀ।
ਠੀਕ ਹੈ ਜੀ, ਉਸੇ ਪਲੇਟ 'ਚ ਵਾਪਸ ਕੱਢ ਲੈਣਾ।
ਹਾਂਜੀ, ਤੇ ਹੁਣ
ਤੇ ਹੁਣ ਵਾਰੀ ਆ ਗਈ ਜੀ ਅਚਾਰ ਪਾਉਣ ਦੀ। ਇਹ ਰਮਨ ਖਾਣ ਵਾਲਾ ਕਿੰਨੇ ਕੁ ਦਿਨਾਂ 'ਚ ਹੋ ਜਾਊਗਾ?
ਇਹ ਤਾਂ ਮਤਲਬ ਬਸ ਇੱਕ ਦਿਨ ਹੀ 'ਚ ਹੀ ਹੋ ਜਾਂਦਾ ਜੀ, ਮਤਲਬ ਕਿਉਂਕਿ ਗਾਜਰ ਆਪਾਂ ਕੱਚੀ ਵੀ ਖਾ ਲੈਂਦੇ ਹਾਂ, ਸੋ ਇੱਕ ਦਿਨ 'ਚ ਹੀ ਬਣ ਜਾਂਦਾ, ਜਦੋਂ ਵਿੱਚ ਨਮਕ ਰਚ ਜਾਂਦਾ ਤਾਂ ਵਧੀਆ ਬਣ ਜਾਂਦਾ ਜੀ।
ਠੀਕ ਹੈ। ਹੂੰ। ਠੀਕ ਹੈ ਜੀ, ਹੁਣ ਕੀ ਕਰਨਾ ਫਿਰ ਇਹ ਤੋਂ ਬਾਅਦ?
ਤੇ ਹੁਣ ਆਪਾਂ ਕਰਾਂਗੇ ਜੀ ਤੇਲ ਨੂੰ ਗਰਮ, ਤੇ ਵਿੱਚ ਕਈ ਹੁੰਦੇ ਨੇ ਮਤਲਬ ਜਿਹੜਾ ਤੇਲ ਆ ਉਹ ਐਵੇਂ ਵੀ ਪਾ ਦਿੰਦੇ ਨੇ, ਪਰ ਇਹਦੇ ਵਿੱਚ ਐਵੇਂ ਜਿਹੀ ਵੀ ਕੱਚੀ ਸਮੈਲ ਆਉਂਦੀ ਹੈਗੀ ਸਰੋਂ ਦੇ ਤੇਲ ਦੀ, ਇਸ ਕਰਕੇ ਆਪਾਂ ਗਰਮ ਕਰਕੇ ਠੰਡਾ ਕਰਕੇ ਫੇਰ ਇਹਦੇ ਵਿੱਚ ਪਾਵਾਂਗੇ ਜੀ।
ਹੂੰ।
ਤੇ ਹੁਣ ਆਪਾਂ ਸਭ ਤੋਂ ਪਹਿਲਾਂ ਤੇਲ ਨੂੰ ਗਰਮ ਕਰਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ।
ਲਓ ਜੀ, ਇਹਦੇ ਵਿੱਚ ਆਪਾਂ ਢਾਈ ਸੌ ਗ੍ਰਾਮ ਪਾ ਲਾਂਗੇ ਜੀ ਤੇਲ, ਸਰੋਂ ਦਾ ਤੇਲ ਲਿਆ ਹੋਇਆ ਜੀ, ਵਧੀਆ ਘਰ ਦਾ ਕੱਢਿਆ ਹੋਇਆ, ਤੇ ਇਹਦੇ ਨਾਲ ਵੀ ਜਿਹੜਾ ਅਚਾਰ ਆ ਉਹ ਖਰਾਬ ਨਹੀਂ ਹੁੰਦਾ ਜੀ।
ਠੀਕ ਹੈ ਜੀ। ਹੂੰ।
ਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਜੀ, ਕੱਚਾ ਜਿਹਾ ਨਹੀਂ ਰਹਿਣ ਦੇਣਾ। ਤੇ ਵਿੱਚ ਹੁੰਦੇ ਨੇ ਮਤਲਬ ਵੀ ਐਵੇਂ ਵੀ ਆਪਾਂ ਇਹਨੂੰ ਐਡ ਕਰ ਸਕਦੇ ਹਾਂ, ਪਰ ਐਵੇਂ ਹੁੰਦਾ ਵੀ ਸਮੈਲ ਜੀ ਨਾ ਆਈ ਜਾਵੇ ਸਰੋਂ ਦੇ ਤੇਲ ਦੀ।
ਠੀਕ ਹੈ ਰਮਨ। ਕਈ ਵਾਰੀ ਹੌਂਕ ਜੀ ਆਉਣ ਲੱਗ ਜਾਂਦੀ ਹੈ ਨਾ।
ਹਾਂਜੀ ਹਾਂਜੀ, ਇਸ ਕਰਕੇ ਇਹਨੂੰ ਗਰਮ ਕਰਕੇ ਯੂਜ਼ ਕਰਾਂਗੇ, ਤੇ ਇਹਨੂੰ ਪ੍ਰੋਪਰ ਠੰਡਾ ਕਰਕੇ, ਐਵੇਂ ਨਹੀਂ ਹੈਗਾ ਵੀ ਨਿੱਘਾ ਹੋ ਗਿਆ ਤਾਂ ਆਪਾਂ ਵਿੱਚ ਪਾਤਾ, ਉਦੋਂ ਵੀ ਅਚਾਰ ਖਰਾਬ ਹੋ ਜਾਂਦਾ।
ਹੂੰ।
ਇਸ ਕਰਕੇ ਅਚਾਰ ਨੂੰ, ਇਹਨੂੰ ਤੇਲ ਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲੈਣਾ, ਉਸ ਤੋਂ ਬਾਅਦ ਬਿਲਕੁਲ ਠੰਡਾ ਕਰਕੇ ਫੇਰ ਹੀ ਇਹਦੇ ਵਿੱਚ ਪਾਵਾਂਗੇ ਜੀ।
ਠੀਕ ਹੈ ਜੀ।
ਤੇ ਉਹਨੇ ਆਪਾਂ ਇੱਧਰ ਪਾ ਦਿੰਨੇ ਜੀ ਗਾਜਰਾਂ ਪੀਪੀ ਵਿੱਚ ਚੰਗੀ ਤਰ੍ਹਾਂ,
ਹੂੰ। ਐਸ ਲੋੜ ਹੀ ਮਤਲਬ ਇਕੱਲੇ ਇਹਨਾਂ ਦੇ ਮਸਾਲਾ ਮਸੂਲਾ ਪਹਿਲਾਂ ਕੁਛ ਨਹੀਂ ਲਾਉਣਾ, ਪੀਪੀ ਚ ਪਾਉਣੀਆਂ ਸਿੱਧੀਆਂ।
ਪੀਪੀ 'ਚ ਹੀ ਮਿਕਸ ਹੋ ਜਾਊਗਾ ਜੀ ਸਾਰਾ ਕੁਛ।
ਹੂੰ, ਮਤਲਬ ਬਹੁਤ ਆਸਾਨ ਆ ਰਮਨ, ਮੈਨੂੰ ਤਾਂ ਲੱਗਦਾ ਵੀਰੇ ਅਚਾਰ ਬਣਾਉਣਾ ਹਨਾ।
ਆਸਾਨ ਹੀ ਆ ਜੀ ਅਚਾਰ ਤਾਂ, ਕੋਈ ਵੀ ਆਸਾਨ ਹੀ ਹੁੰਦਾ ਜੀ, ਔਖਾ ਤਾਂ ਕੁਛ ਵੀ ਨਹੀਂ ਹੁੰਦਾ ਜੇ ਕਰੀਏ ਤਾਂ।
ਹੂੰ। ਹੂੰ। ਠੀਕ ਹੈ ਜੀ, ਹੁਣ ਆਪਾਂ ਪੀਪੀ ਭਰ ਲਈਏ ਕਰਾਂ ਅਚਾਰ ਦੀ ਤੇ ਆ ਜਾਣਗੀਆਂ ਪੂਰੀਆਂ ਰਮਨ ਯਾਰ।
ਹਾਂਜੀ, ਸਾਰੀਆਂ ਗਾਜਰਾਂ ਇਹਦੇ ਵਿੱਚ ਪਾ ਲਈਏ ਜੀ। ਹਾਂਜੀ ਹਾਂਜੀ, ਆ ਜਾਣਗੀਆਂ।
ਹੂੰ।
ਤੇ ਇੱਕ ਗੱਲ ਹੋਰ ਦੱਸਣੀ ਚਾਹੁੰਦੀ ਹਾਂ ਜੀ, ਮਤਲਬ ਕਈ ਵਾਰ ਅਚਾਰ ਆਪਣਾ ਕਿਵੇਂ ਕਈ ਵਾਰ ਕਿਵੇਂ ਖਰਾਬ ਹੋ ਜਾਂਦਾ, ਕਈ ਵਾਰ ਆਪਾਂ ਕੀ ਕਰਦੇ ਹਾਂ ਜਦੋਂ ਉਹਨੂੰ ਪੂਰਾ ਥੁੰਨ ਕੇ ਭਰ ਦਿੰਦੇ ਹਾਂ, ਮਤਲਬ ਪੂਰੀ ਫੁੱਲ ਭਰਦੇ, ਇਸ ਕਰਕੇ ਥੋੜ੍ਹੀ ਜਿਹੜੀ ਕੋਈ ਵੀ ਪੀਪੀ ਉਹ ਥੋੜ੍ਹੀ ਜਿਹੀ ਊਣੀ ਜ਼ਰੂਰ ਰੱਖਣੀ ਚਾਹੀਦੀ ਹੈਗੀ,
ਹੂੰ।
ਹਾਂਜੀ।
ਤੇ ਪੀਪੀ ਮਤਲਬ ਅਚਾਰ ਦੇ ਅਕੋਰਡਿੰਗ ਹੀ ਹੋਣੀ ਚਾਹੀਦੀ। ਜੇ ਦੋ ਕਿਲੋ ਅਚਾਰ ਪਾਉਣਾ ਤਾਂ ਦੋ ਕਿਲੋ ਵਾਂਗੂ ਪੀਪੀ ਹੋਣੀ ਚਾਹੀਦੀ, ਜਿਹਦੇ ਵਿੱਚ ਜਿਹੜਾ ਅਚਾਰ ਉਹ ਚੰਗੀ ਤਰ੍ਹਾਂ ਫਿੱਟ ਹੋ ਜੇ। ਕਈ ਵਾਰ ਅਚਾਰ ਆਪਣਾ ਕਿਲੋ ਕੁ ਹੁੰਦਾ, ਆਪਾਂ ਵੱਡੀ ਪੀਪੀ ਲੈ ਲੈਂਦੇ ਹਾਂ ਤੇ ਉਹ ਕਿੰਨਾ ਥਾਂ ਖਾਲੀ ਰਹਿੰਦਾ, ਉਹਦੀ ਵਜ੍ਹਾ ਕਰਕੇ ਵੀ ਮਤਲਬ ਵੀ ਹਵਾ ਕ੍ਰਾਸ ਹੁੰਦੀ ਰਹਿੰਦੀ ਹੈਗੀ ਤੇ ਉਹਦੇ ਨਾਲ ਵੀ ਅਚਾਰ ਖਰਾਬ ਹੁੰਦਾ ਜੀ।
ਹੂੰ। ਹਾਂਜੀ।
ਇਹ ਵੀ ਰੀਜ਼ਨ ਹੁੰਦਾ ਜੀ। ਇਸ ਕਰਕੇ ਕੋਈ ਵੀ ਜੇ ਆਪਾਂ ਅਚਾਰ ਪਾਉਂਦੇ ਹਾਂ ਤੇ ਉਹਦੇ ਅਕੋਰਡਿੰਗ ਹੀ ਪੀਪੀ ਲੈਣੀ ਚਾਹੀਦੀ ਹੈ ਜੀ। ਕੋਈ ਵੀ ਆਪਾਂ ਡੱਬਾ ਲੈਣਾ, ਕੋਈ ਵੀ ਕੋਈ ਵੀ ਭਾਂਡਾ ਲੈਣਾ ਗਾ।
ਠੀਕ ਹੈ। ਮਤਲਬ ਪੂਰਾ ਸੂਰਾ ਹੋਵੇ, ਵਿੱਚ ਹਵਾ ਨਾ ਰਵੇ ਹੈ।
ਹਾਂਜੀ ਹਾਂਜੀ, ਤੇ ਜੇ ਵਧੀਆ ਤਾਂ ਆਪਾਂ ਕਿਸੇ ਹੋਰ ਭਾਂਡੇ 'ਚ ਪਾ ਲਾਂਗੇ ਜੀ ਇਹਨਾਂ ਨੂੰ।
ਹੂੰ।
ਤੇ ਹੁਣ ਆਪਾਂ ਪੀਪੀ ਪਹਿਲਾਂ ਭਰ ਲੈਂਦੇ ਹਾਂ ਜੀ।
ਹੂੰ।
ਇੱਧਰ ਆਪਣਾ ਤੇਲ ਵੀ ਗਰਮ ਹੋਈ ਜਾਂਦਾ ਤੇ ਗਰਮ ਕਰਕੇ ਇਹਨੂੰ ਆਪਾਂ ਠੰਡਾ ਠੰਡਾ ਕਰ ਲਾਂਗੇ ਜੀ।
ਠੀਕ। ਹਾਂਜੀ। ਤੇਲ ਆਪਾਂ ਠੰਡਾ ਕਰਕੇ ਹੀ ਪਾਉਣਾ ਹੈ। ਹੂੰ।
ਗਰਮ ਕਰਕੇ ਬਸ ਠੰਡਾ ਕਰ ਲਾਂਗੇ ਜੀ ਇਹਨੂੰ।
ਠੀਕ ਹੈ ਜੀ।
ਲਓ ਜੀ, ਗਾਜਰਾਂ ਆਪਾਂ ਇਹਦੇ ਵਿੱਚ ਪਾ ਲਈਆਂ, ਇੰਨੀਆਂ ਕੁ ਪਾ ਲੈਣੀਆਂ ਨੇ।
ਠੀਕ ਹੈ ਜੀ।
ਇੱਧਰ ਆਪਣਾ ਤੇਲ ਆ ਉਹ ਜੋ ਜਮਾ ਗਰਮ ਹੋ ਚੁੱਕਿਆ ਜੀ।
ਪੂਰੀ ਭਰ ਲਈ। ਠੀਕ ਹੈ ਜੀ।
ਗੈਸ ਬੰਦ ਕਰ ਦਿੰਦੇ, ਇਹਨੂੰ ਪ੍ਰੋਪਰ ਠੰਡਾ ਕਰ ਲਾਂਗੇ ਜੀ ਆਪਾਂ।
ਹੂੰ।
ਤੇ ਇੱਧਰ ਜਿਹੜੇ ਆਪਾਂ ਮਸਾਲੇ ਭੁੰਨੇ ਸੀ ਜੀ, ਕੱਲੀ ਅਜਵਾਇਣ ਨੂੰ ਛੱਡ ਕੇ, ਤੇ ਇਹਨੂੰ ਆਪਾਂ ਦਰਦਰੇ ਜਿਹੇ ਕੁੱਟ ਲੈਂਦੇ ਹਾਂ ਜੀ। ਇਹਨੂੰ ਮਿਕਸੀ 'ਚ ਪਾ ਕੇ ਇਹਦਾ ਪਾਊਡਰ ਵੀ ਬਣਾ ਸਕਦੇ, ਜਿਵੇਂ ਆਹ ਬਣਿਆ ਹੋਇਆ ਹੈਗਾ, ਪਰ ਮਤਲਬ ਵੀ ਐਂ ਮੂੰਹ ਜੇ ਚ ਆਉਂਦੇ ਵਧੀਆ ਲੱਗਣਗੇ ਇਸ।
ਠੀਕ ਹੈ ਜੀ। ਹੂੰ। ਜਾੜਾਂ ਹੀ ਆ ਚਾਹੁੰਦੇ, ਵਧੀਆ ਲੱਗੂਗਾ ਸਵਾਦ ਜਿਹਾ।
ਹਾਂਜੀ, ਇਸ ਕਰਕੇ ਆਪਾਂ ਇਹਨੂੰ ਦਰਦਰੇ ਜਿਹੇ ਪੀਸ ਲਾਂਗੇ।
ਹੂੰ।
ਤੇ ਜੇ ਤੁਸੀਂ ਚਾਹੋ ਤਾਂ ਇਹਦਾ ਐਵੇਂ ਪਾਊਡਰ ਬਣਾ ਕੇ ਵੀ ਯੂਜ਼ ਕਰ ਸਕਦੇ ਆ। ਪਾਊਡਰ ਬਣਾਇਆ ਹੋਇਆ ਜੀ, ਮੈਂ ਕਿਹਾ ਚਲੋ ਆਹ ਪਾਊਡਰ ਹੈਗਾ ਤੇ ਇਹਨੂੰ ਆਪਾਂ ਸਾਬਤੇ ਵੀ ਪਾ ਸਕਦੇ ਹਾਂ, ਬਰੀਕ ਬਰੀਕ ਕੁੱਟ ਕੇ ਵੀ ਪਾ ਸਕਦੇ ਹਾਂ ਤੇ ਜਮਾ ਪਾਊਡਰ ਬਣਾ ਕੇ ਵੀ ਪਾ ਸਕਦੇ ਹਾਂ, ਮਤਲਬ ਦਰਦਰੇ ਜਿਹੇ ਵੀ।
ਠੀਕ ਹੈ। ਇਹ ਸਾਬਤ ਵੀ ਪਾ ਸਕਦੇ ਹਾਂ ਹੁਣ ਆਪਾਂ? ਹੂੰ। ਕੁੱਟ ਕੇ ਜੇ ਆਇਆ ਫਲੇਵਰ ਜਿਹਾ ਵਧੀਆ ਆ ਜਾਊਗਾ ਚੱਲ ਹਨਾ।
ਹਾਂਜੀ ਹਾਂਜੀ, ਤੇ ਹੁਣ ਆਪਾਂ ਇਹਨਾਂ ਨੂੰ ਕੁੱਟ ਲੈਂਦੇ ਹਾਂ ਤੇ ਉਸ ਤੋਂ ਬਾਅਦ ਤੇਲ ਠੰਡਾ ਕਰਕੇ ਆਪਾਂ ਸਾਰਾ ਸਮਾਨ ਦੱਸਾਂਗੇ ਜੀ ਕਿੰਨ।
ਹੂੰ। ਠੀਕ ਹੈ ਜੀ। ਤੇ ਜਵੈਣ ਨਹੀਂ ਕੁੱਟਣੀ ਰਮਨ?
ਨਹੀਂ ਨਹੀਂ ਜੀ, ਅਜਵਾਇਣ ਨਹੀਂ ਕੁੱਟਦੇ, ਅਜਵਾਇਣ ਤਾਂ ਪਹਿਲੀ ਬਰੀਕ ਹੈ ਜੀ।
ਹੂੰ। ਹਾਂਜੀ।
ਤੇ ਹੁਣ ਆਪਾਂ ਇਹਨੂੰ ਕੁੱਟ ਲੈਂਦੇ ਹਾਂ ਜੀ। ਲਓ ਜੀ, ਮਸਾਲੇ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲਿਆ, ਮਤਲਬ ਦਰੜ ਫੜ ਜੀ ਕਰ ਲਈ ਜੀ, ਜ਼ਿਆਦਾ ਨਹੀਂ ਆਪਾਂ ਇਹਨੂੰ ਬਰੀਕ ਪਾਊਡਰ ਬਣਾਇਆ। ਤੇ ਅਜਵਾਇਣ ਆਪਾਂ ਇਵੇਂ ਰੱਖਣੀ ਆ ਜੀ।
ਠੀਕ ਹੈ ਜੀ। ਹੂੰ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਮਸਾਲੇ। ਆ ਜਿਹੜਾ ਆਪਾਂ ਘਰੇ ਬਣਾਇਆ ਹੋਇਆ ਜੀ, ਇੱਕ ਕੌਲੀ ਆਪਾਂ ਇਹ ਪਾਤੀ, ਇੰਨਾ ਕੀ ਸੀਗਾ ਇਸ ਕਰਕੇ ਬਣਾਇਆ ਜੀ ਜਿਹੜਾ ਉਹ ਵਾਲਾ ਮਸਾਲਾ ਆਪਾਂ।
ਠੀਕ ਹੈ। ਇਹਨੂੰ ਰਮਨ ਆਪਾਂ ਤੜਕਾ ਲਾ ਕੇ ਵੀ ਪਾ ਸਕਦੇ ਹੁੰਦੇ ਹਾਂ?
ਤੜਕਾ ਲਾ ਕੇ, ਹਾਂਜੀ ਹਾਂਜੀ, ਉਹ ਪਰ ਥੋੜਾ ਟਾਈਮ ਹੀ ਚੱਲਦੇ ਜੀ, ਖਰਾਬ ਵੀ ਹੋ ਜਾਂਦੀਆਂ ਨੇ ਮਤਲਬ ਉਹ ਉਹ ਮਤਲਬ ਜੇ ਆਪਾਂ ਤੁਰਤ ਹੀ ਖਾਣੀਆਂ ਥੋੜੇ ਕੁ ਦਿਨਾਂ ਵਾਸਤੇ, ਫਿਰ ਤਾਂ ਆਪਾਂ ਇਹਨਾਂ ਨੂੰ ਮਤਲਬ ਭੁੰਨ ਕੇ ਬਣਾ ਕੇ ਖਾ ਸਕਦੇ ਹਾਂ, ਨਹੀਂ ਆਪਾਂ ਐਵੇਂ ਬਣਾਉਣੀ ਆ ਜੀ।
ਹੂੰ। ਹੂੰ। ਹਾਂਜੀ। ਐਵੇਂ ਮਤਲਬ ਲੰਮਾ ਸਮਾਂ ਚੱਲ ਜਾਂਦਾ ਜਿਹੜਾ ਅਚਾਰ ਆਪਣਾ।
ਹਾਂਜੀ ਹਾਂਜੀ, ਤੇ ਜੇਕਰ ਆਪਾਂ ਇਹਨਾਂ ਨੂੰ ਮਤਲਬ ਵੀ ਇੱਕ ਦਿਨ ਵਾਸਤੇ ਨਮਕ ਪਾ ਕੇ ਰੱਖ ਦਈਏ, ਇਹਨਾਂ ਵਿਚਲਾ ਪਾਣੀ ਕੱਢ ਕੇ ਦੁਬਾਰਾ ਸੁਕਾ ਕੇ ਪਾਈਏ, ਫਿਰ ਇਹ ਕਾਫੀ ਟਾਈਮ ਚੱਲ ਜਾਂਦਾ, ਮਤਲਬ ਸਾਲ ਸਾਲਾਂ ਵਾਂਗੂ ਹੀ ਚੱਲ ਜਾਂਦੇ, ਇੱਕ ਸਾਲ ਵਾਂਗੂ।
ਠੀਕ ਹੈ ਜੀ। ਹੂੰ। ਠੀਕ ਹੈ ਜੀ। ਉਹਦੇ ਲਈ ਆਪਾਂ ਨੂੰ ਪਾਣੀ ਕੱਢਣਾ ਪੈਂਦਾ ਇਹਦਾ।
ਹਾਂਜੀ ਹਾਂਜੀ, ਜਿਵੇਂ ਆਪਾਂ ਅੰਬ ਦੇ ਅਚਾਰ ਵਾਂਗੂ ਬਣਾਇਆ ਸੀਗਾ।
ਹੂੰ। ਠੀਕ ਹੈ ਜੀ।
ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਸਵਾਦ ਅਨੁਸਾਰ ਨਮਕ, ਜਿੰਨਾ ਵੀ ਖਾਣਾ ਪਸੰਦ ਕਰਦੇ ਹੁਣ। ਇਹ ਢਾਈ ਸੀਗਾ ਤਾਂ ਆਪਾਂ ਇਹਦੇ ਵਿੱਚ ਢਾਈ ਚਮਚੀ ਪਾ ਦਾਂਗੇ ਜੀ ਨਮਕ ਦੇ।
ਠੀਕ ਹੈ, ਕਿਲੋ ਮਗਰ ਇੱਕ ਚਮਚਾ ਪਾਉਣਾ ਨਮਕ ਦਾ।
ਹਾਂਜੀ, ਕਿਉਂਕਿ ਕੁਝ ਮਸਾਲਾ ਤਾਂ ਆਪਣੇ ਉਹਦੇ ਵਿੱਚ ਸੀਗਾ, ਇਸ ਕਰਕੇ ਹੁਣ ਆਪਾਂ ਇਹਦੇ ਵਿੱਚ ਦੋ ਹੀ ਪਾਵਾਂਗੇ, ਤੇ ਨਹੀਂ ਤੁਸੀਂ ਸਵਾਦ ਅਨੁਸਾਰ ਹੀ ਪਾ ਸਕਦੇ ਹੋ, ਜਿੰਨਾ ਕੁ ਤੁਸੀਂ ਵੱਧ ਘੱਟ ਖਾਣਾ ਪਸੰਦ ਕਰਦੇ ਹੋ।
ਹੂੰ। ਹੂੰ।
ਜੇ ਢਾਈ ਕਿਲੋ ਦਾ ਢਾਈ ਚਮਚਾ ਆਪਾਂ ਇਹਦੇ ਵਿੱਚ।
ਠੀਕ ਹੈ। ਕਈ ਵਾਰੀ ਕੋਈ ਬੀਪੀ ਬੂਪੀ ਦਾ ਮਰੀਜ਼ ਹੁੰਦਾ ਹਨਾ, ਫਿਰ ਚੱਕਰ ਰਹਿੰਦਾ।
ਹਾਂਜੀ ਹਾਂਜੀ, ਸਹੀ ਗੱਲ ਆ ਜੀ।
ਹੂੰ।
ਤੇ ਆਪਾਂ ਢਾਈ ਚਮਚੀ ਪਾਉਣੀ ਹੈ ਜੀ ਇਹਦੇ ਵਿੱਚ ਹਲਦੀ।
ਠੀਕ ਹੈ ਜੀ। ਹਲਦੀ ਤਾਂ ਦੋਸਤੋ ਬਹੁਤ ਚੰਗੀ ਆ ਆਪਣੀ ਸਿਹਤ ਲਈ, ਤੇ ਹਲਦੀ ਵੀ ਜ਼ਰੂਰੀ ਆਪਾਂ।
ਸਹੀ ਗੱਲ ਆ ਜੀ। ਤੇ ਮਿਰਚ ਜੇਕਰ ਖਾਣਾ ਪਸੰਦ ਕਰਨ ਤਾਂ ਪਾ ਸਕਦੇ ਹੋ, ਤੇ ਨਹੀਂ ਇਹਨੂੰ ਆਪਾਂ ਸਕਿੱਪ ਵੀ ਕਰ ਸਕਦੇ ਹਾਂ ਜੀ।
ਹੂੰ।
ਅੱਧਾ ਕੁ ਚਮਚਾ ਮੈਂ ਇਹਦੇ ਵਿੱਚ ਮਿਰਚ ਦਾ ਪਾ ਰਹੀ ਹਾਂ ਜੀ।
ਠੀਕ ਹੈ।
ਤੇ ਹੁਣ ਹਾਂਜੀ, ਪਹਿਲਾਂ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ ਇਹਦਾ ਢੱਕਣ ਲਗਾ ਕੇ, ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਜਿਹੜਾ ਆਪਾਂ ਤੇਲ ਗਰਮ ਕਰਕੇ ਠੰਡਾ ਕਰਿਆ ਹੋਇਆ, ਉਹ ਪਾਵਾਂਗੇ ਜੀ।
ਹੂੰ, ਕਰਾਰਾ ਹੋ ਜੂ ਚਲੋ ਮਾੜਾ ਜਿਹਾ। ਠੀਕ ਹੈ। ਹੂੰ।
ਲਓ ਜੀ, ਇਹਨੂੰ ਆਪਾਂ ਚੰਗੀ ਤਰ੍ਹਾਂ ਕਰ ਲਿਆ ਮਿਕਸ। ਹੁਣ ਆਪਾਂ ਇਹਨੂੰ ਖੋਲ ਲਾਂਗੇ।
ਠੀਕ ਹੈ ਜੀ।
ਤੇ ਹਾਂਜੀ, ਤੇ ਹੁਣ ਆਪਾਂ ਆਹ ਦੇਖੋ ਜੀ, ਇਹਨੂੰ ਵੈਸੇ ਆਪਾਂ ਐਵੇਂ ਵੀ ਰੱਖ ਸਕਦੇ ਹਾਂ ਜੇਕਰ ਤੇਲ ਨਹੀਂ ਪਾਉਣਾ ਤਾਂ।
ਟਾਈਟ ਹੀ ਬਾਹਲਾ ਹੋ ਗਿਆ ਰਮਨ। ਹੂੰ। ਠੀਕ ਹੈ ਜੀ।
ਇਹਦੇ ਵਿੱਚ ਆਪਾਂ ਵਿਨੇਗਰ ਵੀ ਯੂਜ਼ ਕਰ ਸਕਦੇ ਹਾਂ, ਪਰ ਆਪਾਂ ਜ਼ਰੂਰ ਪਾਵਾਂਗੇ ਜੀ, ਕਿਉਂਕਿ ਆਪਾਂ ਲੰਮਾ ਟਾਈਮ ਰੱਖਣਾ ਜੀ ਇਹਨੂੰ।
ਹੂੰ, ਤੇਲ ਵੀ ਜ਼ਰੂਰੀ ਹੈ ਵਿੱਚ ਪਾਉਣਾ ਰਮਨ।
ਹਾਂਜੀ ਹਾਂਜੀ, ਤੇ ਹੁਣ ਸਭ ਤੋਂ ਪਹਿਲਾਂ ਤਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਤੇਲ।
ਹੂੰ। ਠੀਕ ਹੈ ਜੀ। ਬਣ ਠੀਕ ਹੈ।
ਇਹ ਆਪਾਂ ਢਾਈ ਸੌ ਗ੍ਰਾਮ ਠੰਡਾ ਕਰ ਲਿਆ ਜੀ।
ਵਿਨੇਗਰ ਰਮਨ ਕਿਹੜਾ ਆਪਣਾ ਉਹੀ ਗੰਨੇ ਵਾਲਾ ਪਾਉਂਗੇ ਜਿਹੜਾ ਆਰਗੈਨਿਕ ਲਿਆਂਦਾ ਸੀ?
ਹਾਂਜੀ ਹਾਂਜੀ, ਤੇ ਇਹ ਵੀ ਹਾਂਜੀ, ਤੇ ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਪਚੱਤਰ ਕੁ ਗ੍ਰਾਮ,
ਹੂੰ, ਇੱਕ ਤਾਂ ਵਾਈਟ ਵਿਨੇਗਰ ਹੁੰਦਾ ਹਨਾ। ਤੇ ਠੀਕ ਹੈ, ਮਤਲਬ ਅੰਦਾਜ਼ੇ ਨਾਲ ਆਪਾਂ ਪਝੱਤਰ ਕੁ ਗ੍ਰਾਮ ਪਾ ਦਾਂਗੇ।
ਅੰਦਾਜ਼ੇ ਦੇ ਨਾਲ ਹੀ ਪਾ ਦਾਂਗੇ ਜੀ। ਹਾਂ ਠੀਕ ਹੈ।
ਹੂੰ।
ਤੇ ਲਓ ਜੀ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਫੇਰ ਕਰ ਲੈਂਦੇ ਹਾਂ।
ਠੀਕ ਹੈ ਜੀ।
ਵਿਨੇਗਰ ਆਪਾਂ ਤਾਂ ਪਾਇਆ ਜੀ, ਜਿਹੜਾ ਆਪਣਾ ਅਚਾਰ ਹੈ ਉਹ ਖਰਾਬ ਨਹੀਂ ਹੁੰਦਾ। ਵਿਨੇਗਰ ਬਹੁਤ ਜ਼ਰੂਰੀ ਹੈ ਜੀ ਪਾਉਣਾ ਅਚਾਰ 'ਚ।
ਠੀਕ ਹੈ ਜੀ।
ਤੇ ਜਿਹੜਾ ਸਰ੍ਹੋਂ ਦਾ ਤੇਲ ਹੈ ਇਹ ਵੀ ਬਹੁਤ ਵਧੀਆ ਰਿਜ਼ਲਟ ਲਿਆਉਂਦਾ ਜੀ, ਪਰ ਇਹਦੇ ਨਾਲ ਵੀ ਖਰਾਬ ਹੋ ਜਾਂਦਾ, ਪਰ ਇੰਨਾ ਖਰਾਬ ਨਹੀਂ ਹੁੰਦਾ ਜੀ।
ਹੂੰ। ਹਾਂਜੀ, ਵਿਨੇਗਰ ਪਾ ਦਿਆਂਗੇ ਤਾਂ ਵਿਨੇਗਰ ਨਾਲ ਲੰਮਾ ਸਮਾਂ ਚੱਲ ਜੂਗਾ।
ਇਸ ਕਰਕੇ ਜਿਹੜਾ ਵਿਨੇਗਰ। ਹਾਂਜੀ, ਤੇ ਹੁਣ ਆਪਾਂ ਇਹਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਮੁੜ ਕੇ ਹਿਲਾਉਣਾ ਨਹੀਂ, ਇੱਕ ਦਿਨ ਵਾਸਤੇ ਆਪਾਂ ਐਵੇਂ ਹੀ ਰੱਖਣਾ ਜੀ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਤੁਸੀਂ ਖਾ ਸਕਦੇ ਹੋ, ਜਿਵੇਂ ਮਰਜ਼ੀ ਖੋਲੀ ਜਾਇਓ, ਕੋਈ ਧੁੱਪ ਲਵਾਉਣ ਦੀ ਲੋੜ ਨਹੀਂ ਹੈਗੀ, ਤੇ ਜਿਹੜਾ ਆਪਣਾ ਅਚਾਰ ਆ ਉਹ ਵਧੀਆ ਰਹੂਗਾ ਜੀ।
ਹੂੰ। ਹੁਣ ਆਪਾਂ ਇੱਕ ਵਾਰੀ ਐਂ ਹੀ ਰੱਖ ਦੇਣਾ ਇਹਨੂੰ।
ਹਾਂਜੀ, ਇੱਕ ਵਾਰ ਆਪਾਂ ਐਵੇਂ ਹੀ ਰੱਖ ਦਾਂਗੇ ਸਵੇਰੇ, ਮਤਲਬ ਇੱਕ ਦਿਨ ਵਾਸਤੇ ਰੱਖਣਾ, ਕਿਉਂਕਿ ਜਿਹੜੇ ਸਾਰੇ ਮਸਾਲੇ ਉਹ ਮਤਲਬ ਚੰਗੀ ਤਰ੍ਹਾਂ ਗਾਜਰਾਂ ਵਿੱਚ ਮਤਲਬ ਰਚ ਜਾਣ, ਟੇਸਟ ਵਧੀਆ ਆ ਜੇ।
ਹੂੰ।
ਵੈਸੇ ਤਾਂ ਹੌਲੀ ਹੌਲੀ ਬਣੀ ਜਾਊਗਾ, ਪਰ ਜੇ ਜ਼ਿਆਦਾ ਕਾਹਲੀ ਹੋਵੇ ਤਾਂ ਇੱਕ ਦੂਜੇ ਦਿਨ ਆਪਾਂ ਇਹਨੂੰ ਖਾ ਸਕਦੇ ਹਾਂ।
ਹਾਂਜੀ।
ਬਹੁਤ ਹੀ ਜ਼ਿਆਦਾ ਟੇਸਟੀ ਬਣਦਾ, ਹੈਲਥ ਵਾਸਤੇ ਵੀ ਹੈਲਥੀ ਹੁੰਦੀਆਂ ਨੇ ਜੀ ਗਾਜਰਾਂ। ਸੋ ਜ਼ਰੂਰ ਬਣਾਇਓ, ਇਸ ਤਰੀਕੇ ਨਾਲ ਅਚਾਰ ਪਾਇਓ ਜੀ, ਮਤਲਬ ਜਿਹੜੀ ਨਮੀ ਆ ਉਹ ਨਾ ਰਵੇ। ਸਾਰੇ ਭਾਂਡੇ ਵਧੀਆ ਹੋਣੇ ਚਾਹੀਦੇ ਨੇ ਆਪਣੇ ਸਾਫ਼, ਜੋ ਵੀ ਅਚਾਰ ਪਾਉਣਾ ਜਿਹਦੇ ਵਿੱਚ, ਤੇ ਗਾਜਰਾਂ ਵੀ ਚੰਗੀ ਤਰ੍ਹਾਂ ਧੋ ਕੇ ਸਾਫ਼ ਹੋਣੀਆਂ ਚਾਹੀਦੀਆਂ ਨੇ, ਫਿਰ ਜਿਹੜਾ ਆਪਣਾ ਅਚਾਰ ਨਹੀਂ ਖਰਾਬ ਹੁੰਦਾ। ਮਸਾਲੇ ਵੀ ਤੁਸੀਂ ਇਹਦੇ ਵਿੱਚ ਮਤਲਬ ਜਿਵੇਂ ਦੱਸੇ ਨੇ ਉਵੇਂ ਹੀ ਪਾਇਓ ਜੀ, ਤੇ ਇੱਕ ਵਿਨੇਗਰ ਜ਼ਰੂਰ ਪਾਇਓ। ਸਰ੍ਹੋਂ ਦਾ ਤੇਲ ਵੀ ਠੰਡਾ ਕਰਕੇ ਪਾਉਣਾ ਜੀ, ਗਰਮ ਨਹੀਂ ਪਾਉਣਾ। ਸੋ ਸਾਰੀਆਂ ਚੀਜ਼ਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਜਿਹੜਾ ਆਪਾਂ ਅਚਾਰ ਪਾਵਾਂਗੇ ਉਹ ਕਦੇ ਖਰਾਬ ਨਹੀਂ ਹੁੰਦਾ ਜੀ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।